ਸਿਵਲ ਹਸਪਤਾਲ ਮਾਲੇਰਕੋਟਲਾ ਵਿਖੇ ਵਿਸ਼ਵ ਥੈਲੇਸੀਮੀਆ ਦਿਵਸ ਮੌਕੇ ਜ਼ਿਲ੍ਹਾ ਮਾਲੇਰਕੋਟਲਾ ਦੇ ਉੱਘੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਸੱਸਾ ਇੰਦਰਜੀਤ ਸਿੰਘ ਮੁੰਡੇ, Chairman KS Group, International Peace Awardee, International Environment Awardee ਦੀ ਸਰਪ੍ਰਸਤੀ ਹੇਠ ਮਿਤੀ 8 ਮਈ 2025 ਦਿਨ ਵੀਰਵਾਰ ਨੂੰ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸੱਸਾ ਗਗਨ ਅਜੀਤ ਸਿੰਘ ਜੀ SSP Malerkotla ਪਹੁੰਚੇ। ਉਦਘਾਟਨ ਮਹੰਤ ਹਰਪਾਲ ਦਾਸ ਜੀ ਡੇਰਾ ਇਮਾਮਗੜ੍ਹ ਵੱਲੋਂ ਕਰਵਾਇਆ ਗਿਆ। ਇਸ ਤੋਂ ਇਲਾਵਾ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, DG news, Malerkotla.
ਹਾਂਜੀ ਸਰ, ਕੈਂਪ ਕਿਹਨਾਂ ਵੱਲੋਂ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 8/5/2025 ਸਰਕਾਰੀ ਹਸਪਤਾਲ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ KS group ਵੱਲੋਂ। ਇਹ ਉਸ ਮਾਲਕ ਦੀ ਕਿਰਪਾ ਹੁੰਦੀ ਹੈ, ਇਹੋ ਜਿਹੇ ਕੰਮ ਫੇਰ ਹੀ ਬੰਦਾ ਕਰ ਸਕਦਾ। ਤਾਂ ਸਾਡੀ ਇੱਛਾ ਸੀ ਵੀ ਗਰਮੀਆਂ ਦੇ ਵਿੱਚ ਜਿਹੜਾ ਬਲੱਡ ਹੈ ਘੱਟ ਹੁੰਦਾ ਹੈ, ਇਸ ਕਰਕੇ ਅਸੀਂ ਇਸ ਮੌਸਮ ਦੇ ਵਿੱਚ ਲਗਾਇਆ। ਸਾਡੀ ਇੱਛਾ ਵੀ ਅਸੀਂ 100 ਮਤਲਬ ਹੈ ਡੋਨੇਟ ਹੋ ਜਾਏਗਾ। ਤੇ ਉਸ ਤੋਂ ਬਾਅਦ ਚ ਇੱਥੇ ਮਤਲਬ SSP ਸਾਹਿਬ ਆਏ, ਸੰਤ ਹਰਪਾਲ ਦਾਸ ਸੁੱਖਾ ਜੀ ਬੈਠੇ ਆ, ਬਾਕੀ ਹੋਰ ਆ ਪਤਵੰਤੇ ਸੱਜਣ ਸਾਰੇ ਬੈਠੇ ਆ, ਪੱਤਰਕਾਰ ਹੈਗੇ ਨੇ। ਤਾਂ ਸਾਰਿਆਂ ਨੇ ਰਲ ਮਿਲ ਕੇ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਰਿਆਂ ਨੇ ਸਪੋਰਟ ਕੀਤੀ ਹੈ KS group ਦੀ ਔਰ ਹਰ ਇੱਕ ਬੰਦੇ ਨੇ ਵੱਧ ਤੋਂ ਵੱਧ ਬੰਦੇ ਲਿਆਂਦੇ ਆ ਤੇ ਜਿਹੜੇ ਡੋਨੇਟ ਕਰਦੇ ਆ ਉਹਨਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ। ਦੁੱਧ ਪਿਲਾਇਆ ਜਾਂਦਾ ਉਹਨਾਂ ਨੂੰ, ਕੇਲੇ ਵਗੈਰਾ ਦਿੱਤੇ ਜਾਂਦੇ ਆ, ਉਹ ਵੀ KS group ਦੀ ਸੇਵਾ ਹੈਗੀ ਆ। ਤੇ ਮੈਂ ਸਾਰੇ ਵੀ ਜਿੰਨੇ ਮੇਰੇ ਭੈਣ ਭਰਾ ਹੈਗੇ ਨੇ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਕੈਂਪ ਲਗਾਉਂਦੇ ਰਿਹਾ ਕਰੋ। ਤੇ ਬਾਕੀ ਜਿਹੜੀ ਗੱਲ ਹੈ ਵੀ ਜਿਹੜੀ ਸਾਡੀ ਧਰਤੀ ਹੈ ਪਲੇਨ, ਇਹਦੇ ਉੱਤੇ 33% ਦਰਖਤ ਚਾਹੀਦਾ ਹੈ। ਸਾਡੇ ਕੋਲੇ ਆਕਸੀਜਨ ਇਸ ਵਕਤ ਪੂਰੀ ਨਹੀਂ ਹੈ, ਅਸੀਂ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਹਾਂ। ਤਾਂ ਇਸ ਵਕਤ ਕੁੱਲ 18 ਤੋਂ 20% ਤੱਕ ਦਰਖਤ ਲੱਗ ਚੁੱਕਿਆ ਹੈ। ਤਾਂ ਗਵਰਨਮੈਂਟ ਨੇ ਬਹੁਤ ਜ਼ੋਰ ਲਾਇਆ ਤੇ ਅਜੀਤ ਵਰਗੇ ਲਾਗੇ, ਮੇਰੇ ਵਰਗੇ ਵੀ ਲੱਗੇ ਹੋਏ ਨੇ, ਪਰ ਅਜੇ ਸਾਨੂੰ 13% ਦਰਖਤ ਚਾਹੀਦਾ ਹੈ। ਜੇ 13% ਦਰਖਤ ਅਸੀਂ ਲਗਾ ਦਾਂਗੇ ਤਾਂ ਸਾਨੂੰ ਆਕਸੀਜਨ ਪੂਰੀ ਮਿਲੇਗੀ, ਅਸੀਂ ਬਿਮਾਰੀਆਂ ਤੋਂ ਰਾਹਤ ਪਾ ਲਵਾਂਗੇ। ਧੰਨਵਾਦ।
ਅੱਜ ਦੇ ਕੈਂਪ ਬਾਰੇ ਕੀ ਕਹੋਗੇ?
ਅੱਜ ਖੂਨਦਾਨ ਕਮੀ ਦਿਵਸ ਹੈ, ਜਿਸ ਦੇ ਉੱਤੇ ਸਾਨੂੰ KS group ਵੱਲੋਂ ਉਹਨਾਂ ਦੇ ਸੀਨੀਅਰ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਹੋਰਾਂ ਦੀ ਯੋਗ ਅਗਵਾਈ ਦੇ ਵਿੱਚ ਉਦਮ ਦਾ ਸਦਕਾ ਇਸ ਕੈਂਪ ਦਾ ਉਦਘਾਟਨ ਕਰਨ ਦਾ ਸੁਭਾਗ ਮਿਲਿਆ। ਸੋ ਇਹ ਜਿਹੜਾ ਕੈਂਪ ਹੈਗਾ, ਇਹ ਸਾਨੂੰ ਮਤਲਬ ਖੂਨ ਦੀ ਅਹਿਮੀਅਤ ਦੱਸਦਾ ਹੈ, ਜਿੱਥੇ ਧਰਮ, ਜਾਤ, ਗੋਤ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਇਨਸਾਨੀਅਤ ਦੇ ਲਈ ਖੂਨਦਾਨ ਕਰਦੇ ਹਾਂ। ਸਾਨੂੰ ਲੱਗਦਾ ਹੈ ਇੱਥੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਸਾਰੀਆਂ ਸੰਸਥਾਵਾਂ ਨੇ ਸਹਿਯੋਗ ਦਿੱਤਾ ਹੈ ਤੇ ਲਗਭਗ ਅੱਜ 100, 125 ਦੇ ਕਰੀਬ ਅਸੀਂ ਯੂਨਿਟ ਜਿਹੜਾ ਹੈਗਾ ਉਹ ਦਾਨ ਕਰ ਦਾਂਗੇ। ਸੋ ਸਾਰਿਆਂ ਨੂੰ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਗਰੀਬ ਦੀ, ਕਿਸੇ ਵੀ ਇਨਸਾਨ ਦੀ, ਕਿਉਂਕਿ ਉੱਥੇ ਨਾ ਅਮੀਰ ਦੇਖਿਆ ਜਾਂਦਾ ਹੈ, ਨਾ ਗਰੀਬ ਦੇਖਿਆ ਜਾਂਦਾ ਹੈ। ਜਦੋਂ ਖੂਨ ਦੀ ਲੋੜ ਹੁੰਦੀ ਹੈ ਤਾਂ ਸਾਨੂੰ ਖੂਨ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ। ਸੋ ਸਾਨੂੰ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਨੇ। ਇਹ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਹੈਗੇ ਆ ਜਿਹੜੇ, ਇਹ ਸਾਡੇ ਇਲਾਕੇ ਦੇ ਵਿੱਚ ਇਦਾਂ ਦੇ ਨਾਮਵਰ ਸ਼ਖਸੀਅਤ ਹੈਗੇ ਆ ਜਿਹੜੇ ਜੋ ਇਹੋ ਜਿਹੇ ਕੰਮ ਕਰਕੇ ਸਾਡੇ ਇਲਾਕੇ ਵਿੱਚ ਜਿਵੇਂ ਬੂਟੇ ਲਾਉਣੇ ਆ, ਕੈਂਪ ਲਾਉਣੇ ਆ, ਗਰੀਬਾਂ ਦੀ ਮਦਦ ਕਰਨੀ ਆ, ਵਿਧਵਾਵਾਂ ਦੇ ਬੱਚਿਆਂ ਦੀ ਸੇਵਾ ਕਰਨੀ ਆ, ਕਿ ਕੋਈ ਲੋੜਵੰਦ ਬੱਚਾ ਪੜ੍ਹਾਈ ਦੇ ਵਿੱਚ ਮਦਦ ਦੀ ਲੋੜ ਆ ਤਾਂ ਉਹ ਵੀ ਕਰਦੇ ਨੇ। ਸੋ ਹਰ ਇਨਸਾਨ ਨੂੰ ਮਤਲਬ ਇਹੋ ਜਿਹੇ ਲੋੜਵੰਦ ਜਿਹੜੇ ਲੋਕ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਬਹੁਤ ਵਧੀਆ ਸਾਡਾ ਕੈਂਪ ਰਿਹਾ, ਸਫਲ ਕੈਂਪ ਰਿਹਾ।
ਵੀ ਅੱਜ ਜੋ ਮਲੇਰਕੋਟਲੇ ਸਰਕਾਰੀ ਹਸਪੀਟਲ ਦੇ ਵਿੱਚ ਬਲੱਡ ਬੈਂਕ ਦੇ ਵਿੱਚ ਜਿੰਨੇ ਵੀ ਨੌਜਵਾਨ ਬਲੱਡ ਡੋਨੇਟ ਕਰਨ ਲਈ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਬਹੁਤ ਹੀ ਚੰਗਾ ਉਪਰਾਲਾ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ KS group ਵਾਲੇ, ਜਿਨ੍ਹਾਂ ਨੇ ਇਨਸਾਨੀਅਤ ਵਾਸਤੇ ਇੱਕ ਵਿਸ਼ੇਸ਼ ਜਿਹੜਾ ਉਪਰਾਲਾ ਗਾ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਸੰਪੂਰਨ ਕਰਨ ਦਾ ਜਿਹੜਾ ਆਯੋਜਿਤ ਕੀਤਾ। ਸੋ ਮੈਂ ਸਾਰੇ ਯੂਥ ਦਾ ਧੰਨਵਾਦ ਕਰਦਾ, ਕਿਉਂਕਿ ਸਾਨੂੰ ਵੱਧ ਚੜ੍ਹ ਕੇ ਜਿਹੜਾ ਬਲੱਡ ਆ ਉਹ ਡੋਨੇਟ ਕਰਨਾ ਚਾਹੀਦਾ। ਇਹ ਇੱਕ ਕੁਦਰਤ ਦਾ ਜਿਹੜਾ ਕਰਿਸ਼ਮਾ, ਇੱਕ ਮਨੁੱਖ ਹੀ ਖੂਨ ਦੇ ਸਕਦਾ, ਕਿਉਂਕਿ ਬਾਜ਼ਾਰਾਂ ਵਿੱਚੋਂ ਜਾਂ ਆਮ ਕਿਸੇ ਚੀਜ਼ ਤੋਂ ਇਹ ਬਲੱਡ ਸਾਨੂੰ ਮਿਲ ਨਹੀਂ ਸਕਦਾ, ਕਿਉਂਕਿ ਇੱਕ ਮਨੁੱਖ ਹੀ ਆ ਜਿਹੜਾ ਇਹਨੂੰ ਸੈੱਲਾਂ ਤੋਂ ਅਪਡੇਟ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।